ਤੇ ਉਹਦੇ ਡਿੱਗਣ ਕਾਰਨ ਇਹਨਾਂ ਦੇ ਸੱਟ ਲੱਗੀ ਹੈ। ਸੱਟ ਲੱਗਣ ਕਾਰਨ ਇਹਨਾਂ ਜਿਹੜੀ ਮੌਤ ਹੋ ਗਈ ਹੈ। ਪੰਚਾਇਤ ਤੇ ਸੈਕਟਰੀ ਤੇ ਜਿੰਨੇ ਵੀ ਉਹਦੇ ਵਿੱਚ ਨੁਮਾਇੰਦੇ ਆਉਂਦੇ ਆ ਮੋਹਤਬਾਰ, ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਭਾਵੇਂ ਸਾਨੂੰ 6 ਮਹੀਨੇ ਲੱਗ ਜਾਣ, ਸਾਲ ਲੱਗ ਜੇ, ਅਸੀਂ ਜਿਹੜੀ ਡੈੱਡ ਬੋਡੀ ਉਹ ਸੜਕ 'ਤੇ ਲੈ ਕੇ ਆਵਾਂਗੇ। ਪੂਰੇ ਪਰਿਵਾਰ ਅਸੀਂ ਬੱਚਾ ਬੱਚਾ ਆਪਦਾ ਸੜਕ 'ਤੇ ਝੋਕ ਦਿਆਂਗੇ। ਜਿਹੜਾ ਸੰਘਰਸ਼ ਆ ਅੱਗੇ ਅਸੀਂ ਉਹ ਤਿੱਖਾ ਕਰਾਂਗੇ।
ਕਰ ਰਹੇ ਸੀ ਮਨਰੇਗਾ 'ਤੇ ਜੀ, ਉਹਨਾਂ ਦੀ ਡੈਥ ਹੋ ਗਈ ਜੀ। ਉੱਥੇ ਪੌੜੀ ਉੱਪਰ ਚੜ੍ਹਾ ਰਹੇ ਸੀ, ਜਦ ਕਿ ਉਹ ਪੌੜੀ ਟੁੱਟ ਗਈ, ਡਿੱਗ ਪਏ। ਇਹਨਾਂ ਕੋਲ ਕੋਈ ਇੰਤਜ਼ਾਮ ਨਹੀਂ ਸੀ ਉਹਨਾਂ ਨੂੰ ਕੱਢਣ ਦਾ, ਜਦ ਕਿ ਕੱਢਣ ਵੇਲੇ 2-2.5 ਘੰਟੇ ਲਾ ਤੇ ਇਹਨਾਂ ਨੇ। ਜੇ ਉਹ ਜਲਦੀ ਕੱਢ ਸਕਦੇ, ਕੱਢ ਲੈਂਦੇ ਤਾਂ ਸ਼ਾਇਦ ਉਹ ਬਚ ਵੀ ਸਕਦੀ ਸੀ।
ਇਹ ਥਾਪਰ ਮਾਡਲ ਦੇ ਅਧੀਨ ਪਿੰਡ ਬਹਿਮਣ ਦੀਵਾਨਾ ਦੇ ਵਿੱਚ ਛੱਪੜ ਬਣ ਰਿਹਾ ਸੀ। ਉੱਥੇ ਇਹ ਮਨਰੇਗਾ ਸਕੀਮ ਦੇ ਤਹਿਤ ਕੰਮ ਕਰਨ ਗਏ ਸੀ ਮਜ਼ਦੂਰੀ ਆਪਦੀ। ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਦੇ ਜਿੰਨਾ ਚਿਰ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ, ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਵੀ ਛੱਪੜ ਦਾ ਕੰਮ ਚੱਲ ਰਿਹਾ ਸੀ, ਉੱਥੇ ਡੱਗ ਬਣਾ ਰਹੇ ਸੀਗੇ। ਡੱਗ 25-30 ਫੁੱਟ ਡੂੰਘਾ ਸੀਗਾ।
ਅਸੀਂ ਇਸ ਦੇ ਵਿੱਚ ਇਨਕੁਆਇਰੀ ਕਰਾਂਗੇ। ਪਹਿਲਾਂ ਤਾਂ ਅਸੀਂ ਇਹੀ ਦੇਖਾਂਗੇ ਕਿ ਕੀ ਕੰਮ ਨਾਲ ਕੋਈ ਸੰਬੰਧਿਤ ਮਸਲਾ ਸੀ ਜਾਂ ਕੋਈ ਉਹਨਾਂ ਦੀ ਹੈਲਥ ਦੇ ਨਾਲ ਕੋਈ ਸੰਬੰਧਿਤ ਮਸਲਾ ਸੀਗਾ। ਸੋ ਇਹਦੇ 'ਚ ਅਸੀਂ ਪ੍ਰੋਪਰ ਇਨਕੁਆਇਰੀ ਕਰਾਂਗੇ।
ਬਾਈ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਅੱਜ?
ਮੇਰਾ ਨਾਮ ਲਾਭ ਸਿੰਘ ਹੈ ਜੀ, ਪਿੰਡ ਬੁਰਜ ਰਾਠੀ। ਇਹ ਬਹਿਮਣ ਦੀਵਾਨੇ ਦਾ ਮਾਮਲਾ ਜੀ। ਸਾਡੇ ਸਤਿਕਾਰਯੋਗ ਭੈਣ ਜੀ ਸੀ, ਪਿੰਡ 'ਚ ਕੰਮ ਚੱਲ ਰਿਹਾ ਸੀ ਜੀ ਨਰੇਗਾ ਦਾ ਅਤੇ ਉਹ ਆਪਣਾ ਬਣ ਰਿਹਾ ਸੀਗਾ ਜੀ ਪੰਚਾਇਤ ਦਾ, ਅਤੇ ਉਹਦੇ ਡਿੱਗਣ ਕਾਰਨ ਇਹਨਾਂ ਦੇ ਸੱਟ ਲੱਗੀ ਹੈ। ਸੱਟ ਲੱਗਣ ਕਾਰਨ ਇਹਨਾਂ ਜਿਹੜੀ ਮੌਤ ਹੋ ਗਈ ਹੈ। ਅਤੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਣ, ਓਨਾ ਚਿਰ ਨਾ ਤਾਂ ਅਸੀਂ ਸੰਸਕਾਰ ਕਰਨਾ ਹੈ। ਅਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਪੰਚਾਇਤ 'ਤੇ, ਸੈਕਟਰੀ 'ਤੇ, ਜਿੰਨੇ ਵੀ ਉਹਦੇ ਵਿੱਚ ਨੁਮਾਇੰਦੇ ਆਉਂਦੇ ਆ ਮੋਹਤਬਾਰ, ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਦੂਜੀ ਗੱਲ, ਬੱਚੇ ਉਹਨਾਂ ਦੇ ਛੋਟੇ ਛੋਟੇ ਹੈ, ਉਹਨਾਂ ਦੇ ਜਿਹੜੇ ਰੋਜੀ ਰੋਟੀ ਹੈ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ 30 ਲੱਖ ਰੁਪਈਆ ਅਤੇ ਜਿਹੜਾ ਉਹਨਾਂ ਦਾ ਬੇਟਾ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਂ ਗੁਰਸੇਵਕ ਸਿੰਘ ਹੈ ਜੀ, ਪਿੰਡ ਦੋਦਾ। ਪਿੰਡ ਦੋਦਾ ਜੀ।
ਕਿਹੜਾ ਪਿੰਡ? ਕੀ ਮਾਮਲਾ ਹੋਇਆ, ਕਿਹੜੇ ਪਿੰਡ ਹੋਇਆ?
ਇਹ ਮਾਮਲਾ ਇਹ ਪਿੰਡ ਬਹਿਮਣ ਦੀਵਾਨੇ ਦਾ ਜੀ। ਉਹ ਸਾਡੇ ਰਿਸ਼ਤੇਦਾਰ ਸੀ ਕੁਲਦੀਪ ਕੌਰ। ਇਹ ਥਾਪਰ ਮਾਡਲ ਦੇ ਅਧੀਨ ਪਿੰਡ ਬਹਿਮਣ ਦੀਵਾਨਾ ਦੇ ਵਿੱਚ ਛੱਪੜ ਬਣ ਰਿਹਾ ਸੀ। ਉੱਥੇ ਇਹ ਮਨਰੇਗਾ ਸਕੀਮ ਦੇ ਤਹਿਤ ਕੰਮ ਕਰਨ ਗਏ ਸੀ ਮਜ਼ਦੂਰੀ ਆਪਦੀ, ਅਤੇ ਉਹ ਜਿੱਥੇ ਕੰਮ ਕਰ ਰਹੇ ਸੀ ਉਹ ਟੋਆ ਬੜਾ ਡੂੰਘਾ, 25 ਤੋਂ 30 ਫੁੱਟ ਉਹ ਡੂੰਘਾ ਟੋਆ ਸੀ। ਉੱਥੇ ਪੌੜੀ ਲਗਾ ਕੇ ਕੰਮ ਕਰ ਰਹੇ ਸੀ ਬਿਨਾਂ ਕਿਸੇ ਸੇਫਟੀ ਬੈਲਟ ਤੋਂ, ਕੋਈ ਉੱਥੇ ਸੇਫਟੀ ਦਾ ਇੰਤਜ਼ਾਮ ਨਹੀਂ ਸੀ। ਜਦੋਂ ਇਹ ਉੱਪਰ ਚੜ੍ਹਨ ਲੱਗੇ, ਪੌੜੀ ਲੱਗੀ ਹੋਈ ਸੀ ਲੱਕੜ ਦੀ, ਅਤੇ ਟੰਬਾ ਟੁੱਟਣ ਕਰਕੇ ਥੱਲੇ ਡਿੱਗ ਪਈ। ਡਿੱਗਦਿਆਂ ਸਾਰ ਹੀ ਇਹਦੀ ਮੌਤ ਹੋ ਗਈ।
ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਹੈ?
ਸਾਡੇ ਵੱਲੋਂ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਕਿ ਉਹਨੂੰ ਜੋ ਮੁਆਵਜ਼ਾ ਮਿਲਣਾ ਚਾਹੀਦਾ ਅਤੇ ਇੱਕ ਬੱਚੇ ਆ ਉਹਦੇ ਬੇਰੁਜ਼ਗਾਰ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ।
ਕਿੰਨੇ ਮੁਆਵਜ਼ੇ ਦੀ ਮੰਗ ਕੀਤੀ ਹੈ?
25-30 ਲੱਖ ਮੁਆਵਜ਼ਾ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ। ਇਸ ਨਾਲ ਫਿਰ ਇਸ ਤੋਂ ਬਾਅਦ ਅਸੀਂ ਸੰਸਕਾਰ ਬਾਰੇ ਸੋਚਾਂਗੇ।
ਸੰਸਕਾਰ ਫਿਰ
ਉਨਾ ਚਿਰ ਅਸੀਂ ਸੰਸਕਾਰ ਨਹੀਂ ਕਰਦੇ ਜਿੰਨਾ ਚਿਰ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ, ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਜੇ ਸਰਕਾਰ ਨੇ ਹਜੇ, ਜਿਵੇਂ ਤੁਹਾਡੇ ਅਫਸਰਾਂ ਨਾਲ ਗੱਲ ਹੋਈ ਆ, ਜੇ ਕੋਈ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਅਗਲਾ ਕੀ ਕਰੂਗਾ?
ਆ ਭਾਵੇਂ ਸਾਨੂੰ 6 ਮਹੀਨੇ ਲੱਗ ਜਾਣ, ਸਾਲ ਲੱਗ ਜੇ, ਅਸੀਂ ਜਿਹੜੀ ਡੈੱਡ ਬੋਡੀ ਉਹ ਸੜਕ 'ਤੇ ਲੈ ਕੇ ਆਵਾਂਗੇ। ਪੂਰੇ ਪਰਿਵਾਰ ਅਸੀਂ ਬੱਚਾ ਬੱਚਾ ਆਪਦਾ ਸੜਕ 'ਤੇ ਝੋਕ ਦਿਆਂਗੇ। ਜਿਹੜਾ ਸੰਘਰਸ਼ ਆ ਅੱਗੇ ਅਸੀਂ ਉਹ ਤਿੱਖਾ ਕਰਾਂਗੇ।
ਪਰਮਜੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਮੇਰਾ ਬਲੱਡ ਮੀਨ ਵਿਆਹੀ ਹੋਈ ਹਾਂ ਜੀ, ਮੇਰੇ ਪੇਕੇ ਹੈ, ਮੇਰੀ ਭਰਜਾਈ ਸੀਗੀ ਜੀ ਉਹ।
ਅੱਛਾ, ਕੀ ਹੋਇਆ ਫਿਰ?
ਹੋਇਆ ਕੀ ਸੀਗਾ ਜੀ, ਕੰਮ ਕਰ ਰਹੇ ਸੀ ਮਨਰੇਗਾ 'ਤੇ ਜੀ ਉਹ, ਉਹਨਾਂ ਦੀ ਡੈਥ ਹੋ ਗਈ ਜੀ। ਉੱਥੇ ਪੌੜੀ ਉੱਪਰ ਚੜ੍ਹਾ ਰਹੇ ਸੀ, ਜਦ ਕਿ ਉਹ ਪੌੜੀ ਟੁੱਟ ਗਈ, ਡਿੱਗ ਪਏ। ਇਹਨਾਂ ਕੋਲ ਕੋਈ ਇੰਤਜ਼ਾਮ ਨਹੀਂ ਸੀ ਉਹਨਾਂ ਨੂੰ ਕੱਢਣ ਦਾ, ਜਦ ਕਿ ਕੱਢਣ ਵੇਲੇ 2-2.5 ਘੰਟੇ ਲਾ ਤੇ ਇਹਨਾਂ ਨੇ। ਜੇ ਉਹ ਜਲਦੀ ਕੱਢ ਸਕਦੇ, ਕੱਢ ਲੈਂਦੇ ਤਾਂ ਸ਼ਾਇਦ ਉਹ ਬਚ ਵੀ ਸਕਦੀ ਸੀ। ਬੱਚਿਆਂ ਦੀ ਮਾਂ ਬਚਾਉਣ ਦਾ ਜਿਹੜਾ ਜੋ ਕੰਮ ਕਰਵਾ ਰਹੇ ਸੀ, ਉਹਨਾਂ ਦਾ ਬਚਾਉਣ ਦਾ ਹੱਕ ਵੀ ਸੀ ਉਹਨਾਂ ਨੂੰ।
ਹੁਣ ਫਿਰ ਕੀ ਮੰਗ ਕਰ ਰਹੇ ਹੋ?
ਮੰਗ ਕਰ ਰਹੇ ਹਾਂ ਸਰ ਉਹਨਾਂ ਨੂੰ ਜਾਂ ਤਾਂ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਦੋ ਬੱਚੇ ਆ ਉਹਨਾਂ ਦੇ, ਇੱਕ ਨੂੰ ਨੌਕਰੀ ਦਿੱਤੀ, 25-30 ਲੱਖ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਉਹ ਆਪਦਾ ਟਾਈਮ ਪਾਸ ਕਰ ਸਕਣ।
ਸੰਸਕਾਰ ਫਿਰ ਹੁਣ?
ਨਹੀਂ ਸਰ, ਸਰਕਾਰ ਸੰਸਕਾਰ ਉਹਨਾਂ ਚਿਰ ਅਸੀਂ ਜਿੰਨਾ ਚਿਰ ਸਾਡੀ ਮੰਗ ਨਹੀਂ ਮੰਨੀ ਜਾਊਗੀ, ਅਸੀਂ ਸੰਸਕਾਰ ਨਹੀਂ ਹੋਣ ਦੇਵਾਂਗੇ, ਬਿਲਕੁਲ ਵੀ ਨਹੀਂ ਹੋਣ ਦੇਵਾਂਗੇ। ਸਾਡਾ ਭਾਵੇਂ ਕੁਛ ਵੀ ਹੋ ਜਾਵੇ। ਅਸੀਂ ਰੋਟੀ ਕਮਾ, ਠੀਕ ਹੈ, ਮਜ਼ਦੂਰ ਕਰਦੇ, ਮਜ਼ਦੂਰੀ ਕਰਦੇ ਹਾਂ, ਅਕਸਰ ਰੋਟੀ ਖਾਂਦੇ ਹਾਂ, ਰੁੱਖੀ ਖਾਂਦੇ ਹਾਂ, ਮਿੱਸੀ ਖਾਂਦੇ ਹਾਂ, ਕਿਸੇ ਤੋਂ ਮੰਗ ਕੇ ਨਹੀਂ ਖਾਂਦੇ। ਕਮਾਈ ਕਰਦੇ ਸੀ, ਹੱਕ ਦੀ ਕਮਾਈ ਕਰਕੇ ਖਾ ਰਹੇ ਸੀ ਉਹ, ਇਹਦੇ ਵਿੱਚ ਤਾਂ ਕੋਈ ਦੋਸ਼ ਨਹੀਂ। ਸਰਕਾਰ ਤੋਂ ਮੰਗ ਇਹੀ ਮੰਗ ਆ ਜੀ ਸਾਡੀ।
ਨਾਮ ਤੁਹਾਡਾ?
ਮੇਰਾ ਨਾਂ ਚਰਨਜੀਤ ਕੌਰ ਆ ਜੀ, ਪਿੰਡ ਬਹਿਮਣ ਦੀਵਾਨੇ ਦੀ ਰਹਿਣ ਵਾਲੀ ਹਾਂ, ਪਿੰਡ ਬਹਿਮਣ ਦੀਵਾਨੇ ਦੀ ਰਹਿਣ ਵਾਲੀ ਹਾਂ ਅਤੇ ਐਂ ਕਰਕੇ।
ਸਾਬਕਾ ਸਰਪੰਚ ਹੋ?
ਹਾਂਜੀ, ਸਾਬਕਾ ਸਰਪੰਚ ਆ ਜੀ।
ਹਾਂਜੀ, ਕੀ ਹੋਇਆ ਇਹਦੇ ਮਾਮਲੇ 'ਚ?
ਇਸ ਦੀ ਵੀਰ ਜੀ ਉੱਥੇ ਵੀ ਛੱਪੜ ਦਾ ਕੰਮ ਚੱਲ ਰਿਹਾ ਸੀ, ਉੱਥੇ ਡੱਗ ਬਣਾ ਰਹੇ ਸੀਗੇ। ਡੱਗ 25-30 ਫੁੱਟ ਡੂੰਘਾ ਸੀਗਾ ਅਤੇ ਇਹ ਉਹ ਵਿੱਚ ਕੰਮ ਕਰਦੇ ਰਹੇ ਸੀ ਅਤੇ ਪੌੜੀ 'ਤੇ ਚੜ੍ਹਨ, ਪਾਣੀ ਪੀਣ ਲਈ ਬਾਹਰ ਆਉਂਦੇ ਸੀਗੇ ਅਤੇ ਉੱਥੋਂ ਥੱਲੇ ਡਿੱਗ ਗਏ ਅਤੇ ਡਿੱਗਦੇ ਸਾਰ ਮੌਤ ਹੋ ਗਈ। ਜਦੋਂ ਗਏ ਆ ਉੱਥੇ ਨਾ ਕੀ ਲੈਂਦੇ ਵੀ ਆਹ ਡਿੱਗਦੇ ਸਾਰ ਮੌਤ ਹੋ ਗਈ ਅਤੇ ਉਹਦੀ ਉਹ ਡੈਥ ਹੋ ਗਈ। ਉੱਥੇ ਨਾ ਜਿਹੜਾ ਖੂਨ ਸਭ ਨਾ ਕੀ ਲੈਂਦੇ ਉੱਥੋਂ ਮਿੱਟੀ ਮੁੱਟੀ ਪਾ ਕੇ ਮਿਟਾ ਦਿੱਤਾ।
ਕਿਹਨੇ ਪਟਾਤਾ ਸੀ?
ਆਏਂ ਨਹੀਂ ਪਤਾ ਵੀ ਕਿਹਨਾਂ ਨੇ ਮਿਟਾਇਆ, ਸਾਡੇ ਜਾਂਦਿਆਂ ਨੂੰ ਸਾਰਾ ਕੁਛ ਉਹ ਕਰਿਆ ਪਿਆ ਸੀ, ਸਾਫ਼ ਕਰਤਾ ਸੀ।
ਬਾਹਰ ਫੇਕ ਕਿਵੇਂ ਕੱਢੀ ਗੱਲ?
ਹਾਂਜੀ,
ਬਾਹਰ ਫੇਕ ਕਿਵੇਂ ਕੱਢੀ ਉਹਨੂੰ?
ਬਾਹਰ ਜੇ ਵਿਸਰਾ 2 ਡੇਢ ਘੰਟਾ ਚ
ਕਿੰਨੇ ਘੰਟਿਆਂ 'ਚ ਕੱਢੇ? 2-3 ਘੰਟੇ ਬਾਅਦ ਕੱਢੇ।
ਘੰਟਾ ਲੱਗ ਗਿਆ, ਘੰਟਾ ਡੇਢ ਘੰਟਾ ਆਰਾਮ ਨਾਲ ਲੱਗ
ਲੱਗ ਗਿਆ ਸੀ ਜੀ। ਹਾਂਜੀ, ਹਾਂ,
ਬਚ ਸਕਦੇ ਸੀ ਜੇ ਪ੍ਰਸ਼ਾਸਨ ਕੋਈ ਗੱਲ
ਕੱਢਦੇ। ਜੇ ਕੱਢਣ ਦਾ ਇੰਤਜ਼ਾਮ ਵਗੈਰਾ ਕੁਛ ਹੁੰਦਾ, ਜਲਦੀ ਨਿਕਲ ਸਕਦੇ ਸੀ ਤਾਂ ਕਿਸਮਤ ਉਹਨਾਂ ਦੀ ਕੀ ਪਤਾ ਬਦਲ ਵੀ
ਹਾਂਜੀ, ਹਾਂ, ਹਾਂ।
ਬਚ।
ਸਕਦੀ ਸੀ।
ਇੱਕ ਮਿੰਟ ਬਾਅਦ।
ਤੁਸੀਂ ਸਾਬਕਾ ਸਰਪੰਚ ਹੋ, ਨਰੇਗਾ ਵਾਲਿਆਂ ਤੋਂ ਕੰਮ ਲਿਆ ਜਾਂਦਾ, ਕੀ ਉਹਨਾਂ ਦੇ ਜਿਹੜੇ ਇੰਤਜ਼ਾਮ ਆ ਪੂਰੇ ਹੁੰਦੇ ਆ ਜਿਹੜੇ ਸਾਰੇ ਚਾਹੀਦੇ ਹੁੰਦੇ?
ਨਹੀਂ ਜੀ, ਨਹੀਂ ਜੀ, ਕੋਈ ਹੁੰਦੇ ਨਹੀਂ।
ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਤਾਂ ਕਹਿੰਦੇ ਵੀ ਇਹਨਾਂ ਦੇ ਬੱਚਿਆਂ ਨੂੰ ਕੋਈ ਨੌਕਰੀ ਮਿਲਣੀ ਚਾਹੀਦੀ ਆ, ਕੋਈ ਮੁਆਵਜ਼ਾ ਮਿਲਣਾ ਚਾਹੀਦਾ 25-30 ਲੱਖ। ਹੋਰ ਬਸ ਆਹੀ ਮੰਗ ਆ ਜੀ। ਜੇ ਨਾ ਉਹ ਦੇਣਗੇ ਤਾਂ ਅਸੀਂ ਸਾਰੇ ਧਰਨੇ ਲਾਵਾਂਗੇ, ਬੱਚਾ ਬੱਚੀ ਸੜਕ 'ਤੇ ਲੈ ਡੈੱਡ ਬੋਡੀ ਵੀ ਲੈ ਕੇ ਆਵਾਂਗੇ।